ਸਮਰਾਲਾ ਦੇ ਨਜ਼ਦੀਕ ਪਿੰਡ ਟੋਡਰਪੁਰ ਵਿਖੇ ਐਤਵਾਰ ਦੁਪਹਿਰ ਵੇਲੇ ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ ਨੂੰ ਅੱਗ ਲੱਗਣ ਨਾਲ ਦਸ ਤੋਂ ਵੱਧ ਪਰਿਵਾਰ ਬੇਘਰ ਹੋ ਗਏ ਨੇ। ਇਸ ਘਟਨਾ 'ਚ ਭਾਵੇਂ ਕਿਸੇ ਕਿਸਮ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਅੱਗ ਲੱਗਣ ਦੀ ਇਸ ਘਟਨਾ 'ਚ ਪ੍ਰਵਾਸੀ ਮਜ਼ਦੂਰਾਂ ਦਾ ਲੱਖਾਂ ਰੁਪਏ ਦਾ ਘਰੇਲੂ ਸਮਾਨ ਸੜ ਕੇ ਸੁਆਹ ਹੋ ਗਿਆ ਹੈ। ਝੁੱਗੀਆਂ ਨੂੰ ਅੱਗ ਲੱਗਣ ਦੀ ਘਟਨਾ ਦਾ ਪਤਾ ਲੱਗਦੇ ਹੀ ਸਮਰਾਲਾ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅਤੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਵਿੱਚ ਜੁਟ ਗਏ ਨੇ। ਫਿਲਹਾਲ ਅੱਗ ਲੱਗਣ ਦੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ, ਪਰ ਇਹ ਅੱਗ ਅਚਾਨਕ ਲੱਗੀ ਦੱਸੀ ਜਾਂਦੀ ਹੈ। ਇੱਕ ਮਜ਼ਦੂਰ ਧਰਮਿੰਦਰ ਨੇ ਦੱਸਿਆ ਕਿ ਕਈ ਪ੍ਰਵਾਸੀ ਮਜ਼ਦੂਰ ਪਰਿਵਾਰ ਪਿੰਡ ਦੇ ਬਾਹਰ ਬਣੀ ਇੱਕ ਝੌਂਪੜੀ ਬਸਤੀ 'ਚ ਕਈ ਸਾਲਾਂ ਤੋਂ ਰਹਿ ਰਹੇ ਹਨ। ਅੱਜ ਜਦੋਂ ਉਹ ਆਪਣੀਆਂ ਝੌਂਪੜੀਆਂ ਦੇ ਅੰਦਰ ਸਨ ਤਾਂ ਅੱਗ ਦੀਆਂ ਲਪੇਟਾਂ ਨੇ ਕਈ ਝੌਂਪੜੀਆਂ ਨੂੰ ਆਪਣੀ ਲਪੇਟ 'ਚ ਲੈ ਲਿਆ। ਇਹ ਅੱਗ ਇੰਨੀ ਭਿਆਨਕ ਸੀ ਕਿ ਮੌਕੇ ਤੇ ਰਾਹਤ ਟੀਮਾਂ ਦੇ ਪੁੱਜਣ ਤੋਂ ਪਹਿਲਾਂ ਹੀ ਸਭ ਕੁਝ ਸੜ ਕੇ ਸੁਆਹ ਹੋ ਗਿਆ। ਅਜਿਹਾ ਦਰਦਨਾਕ ਦ੍ਰਿਸ਼ ਦੇਖ ਕੇ ਉੱਥੇ ਮੌਜੂਦ ਹਰ ਕਿਸੇ ਵਿਅਕਤੀ ਦਾ ਦਿਲ ਪਸੀਜ ਗਿਆ ਹੈ। ਕੁਝ ਹੋਰ ਮਜ਼ਦੂਰਾਂ ਨੇ ਦੱਸਿਆ ਕਿ ਘਰੇਲੂ ਸਮਾਨ ਤੋਂ ਇਲਾਵਾ ਅੰਦਰ ਪਈ ਉਹਨਾਂ ਦੀ ਹਜ਼ਾਰਾਂ ਰੁਪਏ ਦੀ ਨਕਦੀ, ਕੁਝ ਜ਼ਰੂਰੀ ਕਾਗਜ਼ਾਤ ਵੀ ਸੜ ਗਏ ਨੇ। ਅੱਗ ਇੰਨੀ ਭਿਆਨਕ ਸੀ ਕਿ ਝੁੱਗੀਆਂ ਅੰਦਰ ਇੱਕ ਸੱਤਰ ਸਾਲ ਦਾ ਬਜ਼ੁਰਗ ਫਸ ਗਿਆ ਅਤੇ ਉਹ ਖੁਦ ਚੱਲ ਫਿਰ ਸਕਣ ਤੋਂ ਅਸਮਰੱਥ ਸੀ। ਪਿੰਡ ਦੇ ਕੁਝ ਲੋਕਾਂ ਨੇ ਹਿੰਮਤ ਦਿਖਾਉਂਦੇ ਹੋਏ ਬੜੀ ਮੁਸ਼ਕਲ ਨਾਲ ਉਸ ਨੂੰ ਸਹੀ ਸਲਾਮਤ ਬਾਹਰ ਕੱਢਿਆ ਹੈ। ਆਓ ਦੇਖਦੇ ਹਾਂ ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੇ ਨਾਲ ਲਖਵਿੰਦਰ ਸਿੰਘ ਕਤਰੀ ਦੀ ਇਹ ਰਿਪੋਰਟ।
कनक था, जीरी था।
भैया दै छियै, बात कर।
सारे जर गया, कपड़ा लत्ता एक भी नहीं बचा।
नाम है आपका?
वकील पासवान।
कितने साल से रहते हो यहाँ पे?
यहाँ तो हो गया तीस साल हो गया।
ये आग कैसे लगी?
आग ये पता नहीं है, मैं भी अखन दिहाड़िए पर जा रहे हैं।
आपको कैसे मालूम हुआ?
मालूम मुंडे ने फोन करा था।
कितना नुकसान हो गया आपका?
नुकसान तो बथेरे हो गया है।
कितनी झोपड़ी थी यहाँ पे?
यहाँ बारह था।
बारह। आप कितने लोग रहते थे एक झोपड़ी में?
एक झोपड़ी में कम से कम आठ रहते।
किसी का कोई जानी नुकसान तो नहीं हुआ?
गाड़ी नुकसान और नहीं हुआ, साइकिल था, साइकिल और खत्म हो गया, मंझे उंझे और कपड़े लत्ता और सब।
आपको किसने बताया?
अब मुंडे ने बतलाया मैं।
नाम है आपका?
जितेंद्र।
ये क्या हुआ था यहाँ पे?
बस अचानक आग लगा।
आपको कैसे मालूम हुआ?
हम तो दिहाड़ी पर थे, हमको ऐसे धुआं दिखाई दिया था हमारे यहाँ।
यहाँ कितनी झुग्गी झुग्गी है?
नौ।
आप कहाँ पे थे?
हम दिहाड़ी पर था।
कब का अ, कितना टाइम होगा जब लगी हुई आग?
एक बजे।
एक बजे। नाम है आपका?
जेठू साहनी।
कितने टाइम से यहाँ रह रहे हो?
हम तीस साल से हैं।
अच्छा, कैसे मालूम हुआ आपको?
मालूम हुआ, चला गया काम पर। मैं काम पर से देखते हैं तो आग लगा हुआ, दौड़े, कुछ नहीं सामान निकाल सके हैं। सारे हमारा कपड़ा लत्ता, सारे मंजा, तीन मंजा है, सारे सामान कपड़ा लत्ता, दस थैला चुक के जीरी रखे, वो भी चला गया। चालीस हजार रुपया था, वो भी नहीं निकल सका।
कितनी झोपड़ी थी यहाँ पे?
आठ झोपड़ी है।
ये आग कैसे लगी घर पे?
हम नहीं रहा, नहीं रहा घर पर हम।
क्या जल गया इसमें आपका घर?
नीचे से सब चीज जल गया।
कितने साल से रह रहे हो आप यहाँ पे?
हमें तो चालीस साल हो गया हमको।
क्या क्या नुकसान हो गया आपका?
अभी झीरी है दस बोरा थैला, कन्नक है दो थैला, दो थैला मक्की है, एक थैला चावल है, बेड है, पंखा है, रुपया है तीस हजार।
तीस हजार।
हाँ।
कैसे मालूम हुआ आपको आग लगी जब?
आग लग गया, बोले गया सरदार जी तुमको घर में आग लग गया है, दौड़ा लाया।
आप घर पे नहीं थे?
नहीं रहा घर पर, नहीं रहा, हम नहीं रहा सरदार।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਕੁਲਜੀਤ ਸਿੰਘ, ਫਾਇਰਮੈਨ ਸਮਰਾਲਾ।
ਤੇ ਤੁਹਾਨੂੰ ਕਿਵੇਂ ਇਤਲਾਹ ਹੋਈ ਅੱਗ ਦੀ?
ਸਾਨੂੰ ਜੀ ਇੱਕ ਵੱਜ ਕੇ ਤੇਰਾਂ ਕੁ ਮਿੰਟ ਤੇ ਕਾਲ ਆਈ ਹੈ ਜੀ, ਤੇ ਉਹ ਤੋਂ ਅਸੀਂ ਦਸ ਕੁ ਮਿੰਟ ਦੇ ਵਿੱਚ ਵਿੱਚ ਇੱਥੇ ਪਹੁੰਚ ਗਏ। ਜਦੋਂ ਆ ਕੇ ਅਸੀਂ ਮੌਕਾ ਦੇਖਿਆ ਤਾਂ ਅੱਗ ਕਾਫੀ ਜ਼ਿਆਦਾ ਸੀ, ਤੇ ਫਿਰ ਅਸੀਂ ਮੌਕਾ ਦੇਖ ਕੇ ਦੂਜੀ ਗੱਡੀ ਬੁਲਾਈ ਤੇ ਹੁਣ ਅਸੀਂ ਅੱਗ ਤੇ ਜਾਣੀ ਕਿ ਤਕਰੀਬਨ ਕਾਬੂ ਪਾ ਲਿਆ, ਤੇ ਸਾਡੀ ਹੋਰ ਵੀ ਦੋ ਗੱਡੀਆਂ ਆ ਰਹੀਆਂ ਨੇ ਅੱਗ ਬੁਝਾਉਣ ਲਈ। ਤੇ ਇਹਨਾਂ ਦੇ ਦੱਸਣ ਅਨੁਸਾਰ ਜਿਹੜੇ ਮਾਲਕ ਨੇ ਵਿਚਾਰੇ ਇਹ ਗਰੀਬ, ਤੇ ਸਾਰਾ ਨੁਕਸਾਨ ਹੋ ਚੁੱਕਿਆ ਜੀ ਇਹਨਾਂ ਦਾ। ਰੁਪਈਏ ਵੀ ਸੀ ਦੱਸ ਰਹੇ ਨੇ ਵੀ ਸਾਡੇ, ਤੇ ਬਿਸਤਰੇ ਤੇ ਅਨਾਜ ਇਹਨਾਂ ਦਾ ਪਿਆ ਸੀ ਖਾਣ ਯੋਗ, ਉਹ ਵੀ ਜਾਣੀ ਕਿ ਸੜ ਕੇ ਸੁਆਹ ਹੋ ਗਈ ਸਾਰਾ ਕੁਝ।
ਕਿੰਨੀਆਂ ਝੌਂਪੜੀਆਂ ਸੀ ਉਰੇ?
ਝੌਂਪੜੀਆਂ ਜੀ ਅੱਠ ਦਸ ਕਹਿ ਰਹੇ ਨੇ ਜੀ ਦੱਸਣ ਦੇ ਅਨੁਸਾਰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ, ਮਾਲੀ ਨੁਕਸਾਨ ਇਹਨਾਂ ਦਾ ਸਾਰਾ ਹੀ ਹੋ ਚੁੱਕਿਆ।
ਗੱਡੀਆਂ ਕਿੰਨੀ ਲੱਗੀ ਫਾਇਰ ਬ੍ਰਿਗੇਡ ਦੀ?
ਗੱਡੀਆਂ ਜੀ ਆਪਣੀਆਂ ਹੁਣ ਤੱਕ ਚਾਰ ਗੱਡੀਆਂ ਲੱਗ ਚੁੱਕੀਆਂ ਨੇ ਜੀ, ਤੇ ਹੋਰ ਵੀ ਆ ਰਹੀ ਹੈ ਜੀ।
ਸਰ, ਜਿਹੜੀ ਅੱਗ ਲੱਗੀ ਹੈ, ਕੀ ਨੁਕਸਾਨ ਹੋਇਆ ਇਹਦੇ ਵਿੱਚ?
ਸਰ, ਇਹ ਦੱਸਣ ਮੁਤਾਬਕ ਇਹਨਾਂ ਝੁੱਗੀਆਂ ਨੇ ਨੈਚੁਰਲ ਤਰੀਕੇ ਨਾਲ ਇਹ ਜਿਹੜੀ ਅੱਗ ਲੱਗੀ ਹੈ। ਇਹ ਸਾਰੀ ਲੇਬਰ ਦੇ ਵਰਕਰ ਜਿਹੜੇ ਹੈਗੇ ਸੀ, ਇੱਥੇ ਰਹਿ ਰਹੇ ਸੀਗੇ, ਆਪਣਾ ਕੰਮ ਕਰਨ ਚਲੇ ਜਾਂਦੇ। ਇਹਨਾਂ ਦੀਆਂ ਕੁਝ ਲੇਡੀਜ਼ ਫੈਕਟਰੀਆਂ ਲੱਗੀਆਂ, ਬੱਚੇ ਰਹਿ ਜਾਂਦੇ ਸੀਗੇ। ਇਹਨਾਂ ਨੇ ਦੱਸਿਆ ਵੀ ਪਿੱਛੋਂ ਕਿਸੇ ਬੱਚੇ ਨੇ ਚਾਹ ਚੂ ਬਣਾਈ ਆ, ਇਹ ਸੜਕ ਤੇ ਬਾਂਸਾਂ ਦੀਆਂ ਬਣੀਆਂ, ਸੁੱਕੀ ਦੀਆਂ ਝੁੱਗੀਆਂ ਸੀਗੀਆਂ, ਜਿਹਦੇ ਕਰਕੇ ਕੋਈ ਚੰਗਿਆੜੀ ਭੜਕਣ ਨਾਲੇ ਅੱਗ ਲੱਗੀ ਹੈ। ਇਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮਾਲੀ ਨੁਕਸਾਨ ਤਕਰੀਬਨ ਹਰ ਝੁੱਗੀ ਦਾ, ਜੇ ਆਪਾਂ ਝੁੱਗੀ ਦੀ ਕੀਮਤ ਵਿੱਚ ਪਾਈਏ ਔਰ ਸਮਾਨ ਦੀ ਕੀਮਤ ਪਾਈਏ, ਪੈਂਤੀ ਤੋਂ ਚਾਲੀ ਹਜ਼ਾਰ ਦੇ ਵਿੱਚ ਵਿੱਚ ਅਪਰੋਕਸੀਮੇਟਲੀ ਬਣੇਗਾ।
ਜਿਸ ਤਰ੍ਹਾਂ ਹੁਣ ਠੰਡ ਦਾ ਮੌਸਮ ਆ ਰਿਹਾ, ਹੁਣ ਪ੍ਰਸ਼ਾਸਨ ਵੱਲੋਂ ਇਹਨਾਂ ਦੀ ਕੀ ਮਦਦ ਕੀਤੀ ਜਾ ਰਹੀ ਹੈ?
ਅ, ਸਰ, ਪਟਵਾਰੀ ਸਾਹਿਬ ਖੜੇ ਨੇ ਇੱਥੇ, ਉਹਨਾਂ ਨੂੰ ਅਸੀਂ ਕਿਹਾ ਹੈਗਾ ਵੀ ਆਪਣੀ ਰਿਪੋਰਟ ਬਣਾ ਕੇ ਤਿਆਰ ਕਰਕੇ ਦੇਣ। ਅ, ਸਰਪੰਚ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਹਾਲ ਦੀ ਘੜੀ ਇਹਨਾਂ ਦਾ ਟੈਂਪਰੇਰੀ ਕਿਤੇ ਇੰਤਜ਼ਾਮ ਕਰਕੇ ਦੇਣ ਰਹਿਣ ਵਾਸਤੇ, ਉੱਥੇ ਇਹਨਾਂ ਨੂੰ ਖਾਣਾ ਵੀ ਪ੍ਰੋਵਾਈਡ ਕਰਵਾਇਆ ਜਾਏ।
ਸਰ, ਕੁਝ ਕੈਸ਼ ਦੀ ਵੀ ਗੱਲ ਕੀਤੀ ਹੈ ਵੀ ਕੈਸ਼ ਸੜਿਆ ਜੀ ਕਿਸੇ ਦੇ ਵਿੱਚ ਇਹਨਾਂ ਦਾ ਅਹ ਮਜ਼ਦੂਰਾਂ ਦਾ?
ਸਰ, ਇਹਨਾਂ ਨੇ ਲਿਖਾਇਆ ਜੀ, ਕਿਸੇ ਕਿਸੇ ਨੇ ਕਿਸੇ ਨੇ ਦਸ ਹਜ਼ਾਰ ਲਿਖਾਇਆ, ਕਿਸੇ ਨੇ ਵੀਹ ਹਜ਼ਾਰ ਲਿਖਾਇਆ। ਉਹ ਕੈਸ਼ ਵੀ ਇਹਨਾਂ ਦਾ ਜਿਹੜੀ ਇਹ ਆਪਣਾ ਮਿਹਨਤਾਂ ਨਾਲ ਕਰਕੇ ਆਉਂਦੇ ਸੀਗੇ, ਉਹ ਕੈਸ਼ ਵੀ ਵਿੱਚ ਪਿਆ ਸੀ।
ਠੀਕ
ਕਿੰਨੇ ਕੁ ਪਰਿਵਾਰ ਹੋਣਗੇ ਸਰ ਇਹ?
ਸਰ, ਇਹ ਅੱਠ ਝੁੱਗੀਆਂ ਸੀਗੀਆਂ ਜੀ। ਇੱਕ ਝੁੱਗੀ ਜਿਹੜੀ ਸੜੀ ਆ, ਉਹ ਮਾਂ ਔਰ ਬੇਟਾ ਇਕੱਠਾ ਸੀਗਾ, ਲੇਕਿਨ ਉਹ ਫਿਲਹਾਲ ਬਾਹਰ ਗਿਆ ਹੋਇਆ ਸੀਗਾ, ਆਪਣੇ ਬਿਹਾਰ ਗਿਆ ਹੋਇਆ, ਆਪਣੇ ਪਿਛਲੇ ਪਿੰਡ।
ਠੀਕ ਹੈ, thank you.
Okay.